ਹੜ੍ਹਾਂ ਨੇ ਪੰਜਾਬ ਦੇ ਵਿੱਚ ਆਪਣੀ ਕਹਿਰ ਮਚਾਇਆ ਹੋਇਆ ਹੈ, ਜਿਸ ਕਰਕੇ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੌਤਾਂ ਦੀ ਜੋ ਦਰਜ ਹੈ ਉਹ ਵੱਧਦੀ ਹੀ ਜਾ ਰਹੀ ਹੈ। ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਜਲੰਧਰ ਦੇ ਉੱਚਾ ਦੇ ਤੋਂ, ਜਿੱਥੇ ਦੇ ਦੋ ਸਕੇ ਭੈਣ ਭਰਾਵਾਂ ਦੀ ਫਗਵਾੜਾ ਹਲਕੇ ਦੇ ਪਿੰਡ ਦੁੱਗਾਂ ਦੀ ਚਿੱਟੀ ਬਈ ਵਿੱਚ ਡੁੱਬ ਜਾਣ ਕਰਕੇ ਮੌਤ ਹੋ ਗਈ, ਜਿਨ੍ਹਾਂ ਦੀ ਪਛਾਣ ਪ੍ਰੀਤੀ ਅਤੇ ਦੀਪਾ, ਦੋਵਾਂ ਦੀ ਉਮਰ ਤੀਹ ਤੋਂ ਅਠਾਈ ਸਾਲ ਹੈ, ਦੱਸੀ ਜਾ ਰਹੀ ਹੈ। ਇਸ ਮੌਕੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਉਹਨਾਂ ਦੇ ਸੁਪੁੱਤਰ ਕਮਲ ਧਾਲੀਵਾਲ, ਗੁਰਦਿਆਲ ਸਿੰਘ ਭੁੱਲਾ ਰਾਈ ਤੋਂ ਇਲਾਵਾ ਧਾਲੀਵਾਲ ਜੀ ਦੀ ਹੋਰ ਸਾਰੀ ਟੀਮ ਦੇ ਮੈਂਬਰ ਇਸ ਮੌਕੇ ਮੌਜੂਦ ਰਹੇ। ਦੋ- ਦੋਵਾਂ ਹੀ ਮ੍ਰਿਤਕ ਲਾਸ਼ਾਂ ਨੂੰ ਸਿਵਲ ਹਸਪਤਾਲ ਫਗਵਾੜਾ ਦੀ ਮੋਰਚਰੀ ਦੇ ਵਿੱਚ ਪੋਸਟਮਾਰਟਮ ਦੇ ਲਈ ਰਖਵਾ ਦਿੱਤਾ ਗਿਆ ਹੈ। ਇਸ ਮੌਕੇ ਬਲਵਿੰਦਰ ਸਿੰਘ ਧਾਲੀਵਾਲ ਹਲਕਾ ਵਿਧਾਇਕ ਫਗਵਾੜਾ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹ ਮ੍ਰਿਤਕ ਪਰਿਵਾਰ ਦੇ, ਜੋ ਕਿ ਬਹੁਤ ਹੀ ਗਰੀਬ ਪਰਿਵਾਰ ਹੈ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਮੌਕੇ ਮੌਕੇ ਦੇ ਚਸ਼ਮਦੀਦ ਵੱਲੋਂ ਕੀ ਆਖਿਆ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ Rozana Phagwara Bulletin ਚੌਵੀ News ਟੀਵੀ ਦੀ ਇਸ ਰਿਪੋਰਟ ਵਿੱਚ।
ਤੁਸੀਂ ਕੋਈ ਕੋਈ ਗੱਲ ਨਹੀਂ ਸਰ, ਜਿਹੜੇ ਇੱਕ ਮੌਤ ਹੋਈ ਹੈ, ਜਾਣਕਾਰੀ ਕੀ ਹੋਇਆ?
ਕੋਈ ਬਾਈ ਕਰ ਰਹੇ
ਜਿਸ ਤਰ੍ਹਾਂ ਕਿ ਆਪਾਂ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ। ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ, ਪਰ ਬੜੀ ਮੰਦਭਾਗੀ ਘਟਨਾ ਹੈ ਕਿ ਵਿੱਚ ਜਦੋਂ ਅ, ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਹੈ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ, ਦੋ ਭੈਣ ਭਰਾ ਸੀਗੇ, ਅ, ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜ੍ਹਨ ਕਰਕੇ ਮੌਤ ਹੋ ਗਈ ਸੀਗੀ। ਥੋੜ੍ਹੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸੇ ਬੇਈ ਤੇ ਅਸੀਂ ਸੀਗੇ। ਤੋ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜ੍ਹਾ ਪੁਲ ਨੂੰ ਉੱਚਾ ਕੀਤਾ ਜਾਵੇ, ਉੱਥੇ ਪਾਣੀ ਦੀ ਪ੍ਰੋਬਲਮ ਹੈ। ਉਸ ਤੋਂ ਪਹਿਲਾਂ ਹੀ ਜਿਹੜਾ ਮੈਂ ਐਸ ਡੀ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਇਹਦਾ ਇਹਨੂੰ ਜੋ ਵੀ ਗੌਰਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਕਿ ਉੱਚਾ ਕੀਤਾ ਜਾ ਸਕੇ। ਔਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਅ, ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ। ਮੈਂ ਆਪਣੇ ਵੱਲੋਂ, ਪੂਰੇ ਫਗਵਾੜਾ ਵਾਸੀਆਂ ਵੱਲੋਂ ਤੇ ਉਸ ਦਾ ਪ੍ਰਸਾਦ ਅਦਾ ਕਰਦਾ, ਉੱਥੇ ਹੀ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ। ਸਰ, ਨਾਮ ਵਗੈਰਾ ਪਤਾ ਕੁਛ ਇਹਨਾਂ ਦੇ ਕਿੱਥੇ ਦੇ?
ਸਾਰੇ ਰਹਿਣ ਵਾਲੇ ਰਹਿਣ ਵਾਲੇ ਕਿਹੜੀ ਜਗ੍ਹਾ ਦੇ ਸਾਹਮਣੇ ਆ?
ਇਹ ਪਿੰਡ ਉੱਚਾ ਪਿੰਡ ਹੈ, ਕੋਈ ਆਦਮਪੁਰ ਚ ਪੈਂਦਾ ਹੈ।
ਅੱਛਾ ਭੈਣ ਆ- ਆਦਮਪੁਰ ਆਦਮਪੁਰ ਸਾਈਕਲ।
ਇਹ ਕਾਹਤੇ ਸੀ ਇਹ ਜੀ?
ਸਾਈਕਲ ਤੇ ਸੀ, ਸਾਈਕਲ ਤੇ। ਸਰ, ਨਾਮ ਵਗੈਰਾ ਹੈ ਕੁਛ ਇਹਨਾਂ ਦੇ ਪਤਾ? ਨਾਮ ਨਹੀਂ ਪਤਾ।
ਕੋਈ ਨਾਂ ਸੀ ਇਹਨਾਂ ਬਜ਼ੁਰਗ ਦੇ, ਕੀ ਨਾਂ ਸੀ?
ਕੀ ਨਾਮ ਬੱਚੇ ਦਾ ਜੀ?
ਬੱਚੇ ਨਾਂ ਕੀ ਸੀਗੇ?
ਤੁਸੀਂ ਦੱਸ।
ਹਾਂਜੀ, ਇੱਕ ਦੀਪਾ ਜੀ, ਹਾਂਜੀ, ਦੂਜਾ? ਹਾਂਜੀ, ਪਿੰਕੀ। ਦੀਪਾ ਤੇ ਪਿੰਕੀ
ਇਹ ਦੋਨੇ ਭੈਣ ਭਰਾ ਸੀ ਜੀ?
ਭੈਣ ਭਰਾ।
ਸਕੇ ਭੈਣ ਭਰਾ।
ਕਿੱਧਰ ਜਾ ਰਹੇ ਸੀ, ਸਾਹਮਣੇ ਆਇਆ ਕੁਛ?
ਦਵਾਈ ਲੈਣ।
ਦਵਾਈ ਲੈਣ।
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ।
ਕੀ ਨਾਮ ਹੈ ਸਰ ਆਪਣਾ?
ਸਰ, ਮੇਰਾ ਨਾਮ ਅਵਤਾਰ ਸਿੰਘ ਮੰਗੀ, ਪਿੰਡ ਮੇਰਾ ਜਗਪਾਲਪੁਰ।
ਅਵਤਾਰ ਜੀ, ਤੁਸੀਂ ਇੱਕ ਲੈ ਕੇ ਆਏ ਆ, ਦੋ ਮਿੱਤਰ ਦੇ ਲੈ ਕੇ ਆਏ, ਕੀ ਘਟਨਾ ਵਾਪਰੀ ਇਹਨਾਂ ਨਾਲ?
ਹਾਂਜੀ, ਇਹ ਜੀ ਦੋਨੋਂ ਹੀ ਭੈਣ ਭਰਾ ਸੀਗੇ। ਇੱਕ ਦਾ ਨਾਂ ਦੀਪਾ ਆ ਤੇ ਸਿਸਟਰ ਦਾ ਨਾਂ ਪ੍ਰੀਤੀ ਆ, ਤੇ ਦੋਨੋਂ ਹੀ ਸਾਡੇ ਲਾਗਲੇ ਪਿੰਡ ਉੱਚੇ ਦੇ ਵਾਸੀ ਆ। ਇਹਨਾਂ ਦੀ ਸਿਸਟਰ ਬਿਮਾਰ ਸੀ ਤੇ ਬ੍ਰਦਰ ਉਹਦਾ ਉਹਨੂੰ ਦਵਾਈ ਦਿਵਾਉਣ ਨੂੰ ਸਾਡੇ ਨਜ਼ਦੀਕ ਰਾਣੀਪੁਰ ਪਿੰਡ ਦੇ ਵਿੱਚ ਇਹ ਸਹੂਲਤ ਆ ਜ਼ਿਆਦਾ, ਉੱਥੇ ਨੂੰ ਆ ਰਹੇ ਸੀਗੇ। ਜਦੋਂ ਇਹ ਦੁੱਗਾਂ ਨੂੰ ਕ੍ਰਾਸ ਕੀਤਾ ਤੇ ਉਸ ਵੇਲੇ ਥੋੜਾ ਚਿਰ ਪਹਿਲਾਂ ਪ੍ਰਸ਼ਾਸਨ, ਇੱਥੋਂ ਦੇ ਐਮਐਲਏ ਸਾਹਿਬ ਔਰ ਐਸਡੀਐਮ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ ਗਿਆ, ਲੋਕਾਂ ਦੀ ਡਿਮਾਂਡ ਨੂੰ ਸੁਣਿਆ ਵੀ ਇਹ ਉੱਚਾ ਹੋਣੇ ਵਾਲਾ ਆ ਪੁਲ। ਔਰ ਉਹਨਾਂ ਦੇ ਆਉਣ ਤੋਂ ਬਾਅਦ ਕੋਈ ਵੀ ਪ੍ਰਾਣੀ ਉੱਥੇ ਨਹੀਂ ਸੀ। ਇਹ ਬੱਚੇ ਜਦੋਂ ਲੰਘਣ ਲੱਗੇ ਜੀ, ਇਹਨਾਂ ਦੀ ਏਜ ਹੈਗੀ ਆ ਕੋਈ ਅਠਾਈ ਤੀਹ ਸਾਲ ਦੇ ਨਜ਼ਦੀਕ ਦੀ, ਤੇ ਇਹ ਜਦੋਂ ਲੰਘਣ ਲੱਗੇ ਕੋਈ ਟੋਏ ਦੇ ਵਿੱਚ ਜਿੱਦਾਂ ਇਹਨਾਂ ਦਾ ਸਾਈਕਲ ਥੋੜਾ ਜਿਹਾ ਅੜਿਆ ਤੇ ਪਾਣੀ ਨੇ ਧੱਕ ਮਾਰੀ। ਜਿੱਧਰਲੇ ਪਾਸੇ ਨੂੰ ਪਾਣੀ ਜਾ ਰਿਹਾ ਉਧਰ ਨੂੰ ਵਹਾਅ ਦੇ ਨਾਲ ਤੇਜ਼ ਸੀ ਤੇ ਔਰ ਨੀਵਾਂ ਥਾਂ ਆ। ਉਹ ਨੀਵੇਂ ਥਾਂ 'ਚ ਡਿੱਗਣ ਨਾਲ ਦੂਰ ਖੜੇ ਇੱਕ ਗੁੱਜਰ ਨੇ ਦੇਖਿਆ, ਗੁੱਜਰ ਆਪਣੇ ਪੱਠਿਆਂ ਦਾ ਕੰਮ ਕਰ ਰਿਹਾ ਸੀ। ਉਹਨੇ ਜਦੋਂ ਦੱਸਿਆ ਵੀ ਇਹਨਾਂ ਨੇ ਚੀਕ ਮਾਰੀ ਤੇ ਉਹਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਬਚ ਨਹੀਂ ਪਾਏ। ਉਹ ਵਿੱਚੋਂ ਤਰ ਕੇ ਲੈ ਕੇ ਆਇਆ। ਉਹਨੇ ਨਾਲ ਹੀ ਜਦੋਂ ਫੋਨ ਕੀਤਾ, ਇੱਕ ਹੋਰ ਟ੍ਰੈਜਡੀ ਹੋਈ ਸੀਗੀ ਬਵੇਲੀ ਪਿੰਡ ਦੇ ਵਿੱਚ, ਸਾਰੀ ਸੰਗਤ ਉੱਥੇ ਬੈਠੀ ਸੀ, ਮੋਤਬਾਰ ਸਾਰੇ ਸੱਜਣ, ਤੇ ਜਦੋਂ ਉੱਥੇ ਫੋਨ ਗਿਆ ਅਸੀਂ ਤਿੰਨ ਕੁ ਮਿੰਟ ਦੇ ਵਿੱਚ ਵਿੱਚ ਆ ਗਿਆ। ਉਹਦੇ ਕੱਢਦੇ ਕੱਢਦੇ ਤੇ ਬਿਲਕੁਲ ਨਜ਼ਦੀਕ ਹੀ ਸੀਗੇ ਜੀ, ਤੇ ਦੋਨਾਂ ਦੀ ਉਸ ਟਾਈਮ ਮੌਤ ਹੋ ਚੁੱਕੀ ਸੀ ਜੀ।
ਕੀ ਭਾਈ, ਕੀ ਲੱਗਦਾ ਪ੍ਰਸ਼ਾਸਨ ਦਾ ਕਿੱਦਾਂ ਦਾ ਰੋਲ ਇਹਦੇ ਵਿੱਚ ਰਿਹਾ ਜੀ?
ਦੇਖੋ, ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਇਹ ਸਰਕਾਰ ਬਾਰੇ ਤਾਂ ਅਸੀਂ ਕੁਝ ਕਹਿਣ ਨੂੰ ਜੋਗੇ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੋ ਕੁਛ ਇਹ ਕਰ ਰਹੀ ਆ ਸਰਕਾਰ। ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ, ਇਹ ਪਬਲਿਕ ਦੀ ਸਾਰੇ ਪਿੰਡਾਂ ਦਾ ਉੱਥੇ ਸਾਰਿਆਂ ਦਾ ਇਕੱਠੇ ਹੋਏ ਸੀ। ਔਰ ਆਮ ਆਦਮੀ ਪਾਰਟੀ ਨੇ ਅਜੇ ਤੱਕ ਜਾਨੀ ਮਾਲੀ ਕਿਸੇ ਦਾ ਨੁਕਸਾਨ ਤਾਂ ਬਹੁਤ ਦੂਰ ਦੀ ਗੱਲ, ਕਿਸੇ ਦੇ ਬਚਾਅ ਲਈ ਕੁਝ ਵੀ ਨਹੀਂ ਕੀਤਾ। ਉਹਨਾਂ ਪੁਲਾਂ ਦੇ ਦੁਆਲੇ ਕੋਈ ਇਹੋ ਜਿਹਾ ਨਹੀਂ ਵੀ ਕੋਈ ਫੈਂਸ ਲਾਈ ਹੋਵੇ, ਕੋਈ ਇਦਾਂ ਦਾ ਕੋਈ ਮਤਲਬ ਨਹੀਂ, ਕੋਈ ਰੋਡ ਨਹੀਂ ਬਣਾਇਆ। ਇਸ ਕਰਕੇ ਥੋੜਾ ਜਿੰਨੇ ਨਕਲੈਸੀ ਹੈ ਤਾਂ ਜ਼ਰੂਰ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ, ਪਰ ਇਹਨਾਂ ਵਿਚਾਰਿਆਂ ਦੀ ਕੋਈ ਜਿੱਦਾਂ ਆਪਾਂ ਕਹਿ ਲਈਏ ਵੀ ਇਹਨਾਂ ਦੀ ਆ ਲੱਗੀ, ਇਹਨਾਂ ਨੇ ਸਵਾਸ ਇਦਾਂ ਸੀ, ਇਸ ਤਰ੍ਹਾਂ ਖਤਮ ਹੋਣਾ ਸੀ। ਬਾਪ ਇਹਨਾਂ ਦਾ ਪਰਿਵਾਰ ਸਾਰਾ ਰੋਂਦਾ ਕੁਰਲਾਉਂਦਾ, ਝੱਲ ਨਹੀਂ ਹੁੰਦਾ, ਉਹ ਵੀ ਪਿੱਛੇ ਆ ਰਹੇ ਆ। ਅਸੀਂ ਇਹ ਲਾਸ਼ਾਂ ਲੈ ਕੇ ਆਏ ਆ, ਨਾਲ ਮੇਰੇ ਸਾਡੇ ਪਿੰਡ ਦੇ ਸਾਡਾ ਵੀਰ ਜਸਵੰਤ ਸਿੰਘ ਸਰਪੰਚ, ਬਾਕੀ ਵਿੱਕੀ ਭਾਜੀ ਐਮਐਲਏ ਸਾਹਿਬ, ਬਾਕੀ ਗੁਰਦਿਆਲ ਭਾਜੀ ਸਾਡੇ ਚੇਅਰਮੈਨ ਸਾਹਿਬ, ਸਾਰੇ ਇਕੱਠੇ ਸੀ ਉੱਥੇ ਜੀ, ਲੈ ਕੇ ਆਏ ਆ। ਹੁਣ ਜੋ ਵੀ ਪ੍ਰਸ਼ਾਸਨ ਦੇ ਅਕੋਰਡਿੰਗ, ਜੋ ਕਾਨੂੰਨ ਦੇ ਅਕੋਰਡਿੰਗ ਹੋ ਸਕਿਆ ਇਸ ਪਰਿਵਾਰ ਦੀ, ਮੇਰੀ ਤਾਂ ਸਾਡੀ ਇਲਾਕੇ ਦੀ ਬੇਨਤੀ ਆ ਪੰਚਾਇਤਾਂ ਦੀ ਸਾਰੀਆਂ ਦੀ ਕਿ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਵੀ ਗਰੀਬ ਪਰਿਵਾਰ ਦੀ ਜਿਸ ਤਰ੍ਹਾਂ ਹੜ੍ਹ 'ਚ ਮਾਰ ਪਈ ਆ, ਬੱਚੇ ਰੁੜੇ ਆ, ਤੇ ਜਿੰਨੀ ਵੀ ਵੱਧ ਤੋਂ ਵੱਧ ਮਦਦ ਇਹਨਾਂ ਵਿਚਾਰਿਆਂ ਦੇ, ਇਹਨਾਂ ਦੇ ਪੇਰੈਂਟ ਦੀ। ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਇਸ ਘਰ ਦੇ ਇੱਕ ਦਿਨ ਦੇ ਵਿੱਚ ਦੋ ਚਿਰਾਗ ਬੁੱਝ ਜਾਣ, ਤੁਹਾਨੂੰ ਪਤਾ ਮਾਂ ਪਿਓ ਦਾ ਕੀ ਹਾਲ ਹੁੰਦਾ। ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਚੁੱਕੀ ਹੈ ਜੀ।
ਸਰ, ਇਹ ਮੈਰਿਡ ਸੀ, ਅਨਮੈਰਿਡ ਸੀ?
ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਭਾਜੀ।
ਹੂੰ।
ਹਾਂਜੀ, ਠੀਕ, ਧੰਨਵਾਦ ਜੀ।